ਸਰ, ਮੈਂ ਹੈਂਡੀਕੈਪਟ ਪ੍ਰਧਾਨ ਹੈਗੀ ਆ ਪੂਰੀ, ਤੇ ਉਹਨਾਂ ਦੇ ਸਰਟੀਫਿਕੇਟ ਵੀ ਦੇਖੋ ਪਹਿਲਾਂ ਸੌ ਪਰਸੈਂਟ ਸੀ, ਹੁਣ ਉਹਨਾਂ ਨੇ ਸੱਠ ਪਰਸੈਂਟ ਬਣਾ ਦਿੱਤੇ ਨੇ ਡਾਕਟਰਾਂ ਨੇ। ਤੇ ਇਸ ਵਾਸਤੇ ਵੀ ਅਸੀਂ ਉਹਨਾਂ ਨੂੰ ਆਏ ਆ ਇੱਥੇ, ਪੂਰਾ ਡਾਕਟਰ ਕੋਲ ਜਾਂਦੇ ਨੇ ਵਿਚਾਰੇ, ਕਦੀ ਇੱਕ ਸੌ ਸੋਲਾਂ ਨੰਬਰ ਕਮਰੇ ਭੇਜਦੇ ਨੇ, ਕਦੀ ਬਾਰਾਂ ਨੰਬਰ ਕਮਰੇ 'ਚ ਭੇਜਦੇ ਨੇ, ਕਦੀ ਪੂਰੇ ਹੈਂਡੀਕੈਪ ਪੂਰਾ ਖੱਜਲ ਖੁਆਰ ਹੋ ਰਿਹਾ ਹੈ, ਕਿਉਂਕਿ ਸਾਡਾ ਜਿਹੜਾ ਇੱਕ ਦੋ ਦਿਨ ਉਹਨਾਂ ਰੱਖਿਆ, ਇੱਕ ਸੋਮਵਾਰ ਦਾ, ਇੱਕ ਵੀਰਵਾਰ ਦਾ, ਕਿਉਂਕਿ ਸਾਡੇ ਸਰਟੀਫਿਕੇਟ ਉਸ ਦਿਨ ਬਣਦੇ ਨੇ। ਉਧਰ ਫਿਰ ਜਾਂ ਤਾਂ ਲੋਕਾਂ ਨੂੰ ਦਵਾਈ ਦੇ ਦੇਣ ਜਾਂ ਸਾਡੇ ਸਰਟੀਫਿਕੇਟ ਇੱਕ ਕੈਂਪ ਲਾਇਆ ਜਾਇਆ ਕਰੇ। ਆਪਾਂ ਨੂੰ ਇਹ ਨਹੀਂ ਪਤਾ ਕਿਸੇ ਨੇ ਗਾਂਧੀ ਕੋਲ ਬਣਵਾਇਆ, ਕਿਸੇ ਸੇਤੀਆ ਕੋਲ ਬਣਵਾਇਆ। ਪਹਿਲਾਂ ਪਹਿਲਾਂ ਪੁਰਾਣੇ ਹਸਪੀਟਲ 'ਚ ਬਣੇ ਸੀ ਲੋਕਾਂ ਦੇ ਸਰਟੀਫਿਕੇਟ, ਠੀਕ ਹੈ। ਹੁਣ ਆਨਲਾਈਨ ਹੋਏ, ਸਾਨੂੰ ਨਹੀਂ ਪਤਾ। ਅਸੀਂ ਹੁਣ ਚੈੱਕ ਕਰਕੇ ਆਏ ਹਾਂ, ਦੇਖੇ ਲੋਕਾਂ ਦੇ। ਜਦੋਂ ਅਸੀਂ ਕੈਂਪ ਲਾਉਂਦੇ ਹਾਂ ਨਾ, ਜਦੋਂ ਹੈਂਡੀਕੈਪਟ ਸਾਈਕਲੀਆਂ ਦਿੰਦੇ ਆ, ਉਦੋਂ ਕਹਿੰਦੇ ਵਿਚਾਰੇ, ਕਹਿੰਦੇ ਹੈਂਡੀਕੈਪਟ ਨੂੰ ਵੀ ਸਾਈਕਲ ਨਹੀਂ ਮਿਲ ਸਕਦੀ, ਇੱਕ ਰੇੜ ਰੇੜ ਕੇ ਜਾਂਦਾ ਵਿਚਾਰਾ, ਖੱਜਲ ਖੁਆਰ ਹੁੰਦਾ ਹੈ। ਉਹਨਾਂ ਨੂੰ ਸੱਠ ਪਰਸੈਂਟ ਸਾਈਕਲ ਨਹੀਂ ਮਿਲ ਸਕਦੀ, ਉਹਨਾਂ ਨੂੰ ਪ੍ਰਾਈਟ ਹੈਗੀ ਹੈ ਅੱਸੀ, ਨੱਬੇ, ਸੌ ਪਰਸੈਂਟ ਦੀ ਸਾਈਕਲ। ਅਸੀਂ ਕੈਂਪ ਲਾ ਰਹੇ ਹਾਂ। ਹਾਂਜੀ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਵੀ ਸਾਡੇ ਸਰਟੀਫਿਕੇਟ ਉਹ ਸਹੀ ਕੀਤੇ ਜਾਣ। ਕਰੋ ਸੌ ਲੋਕ ਤਾਂ ਹੈਗੇ ਨੇ ਪੰਦਰਾਂ ਸੋਲਾਂ ਜਣੇ, ਤੇ ਸਾਡੇ ਕੋਲ ਕੇਸ ਜਿਹੜੇ ਸਾਡੇ ਕੋਲ ਕੇਸ ਹੈਗੇ ਨੇ ਸਤਾਰਾਂ ਹੈਗੇ ਨੇ ਕੇਸ ਸਾਡੇ ਕੋਲ ਇਸ ਟਾਈਮ ਮੌਜੂਦਾ, ਸਾਡੇ ਕੋਲ ਫਾਰਮ ਪਏ ਨੇ। ਉਹਨਾਂ ਨੂੰ ਹਰ ਸਹੂਲਤ, ਇੱਕ ਸਿਰਫ ਪੈਨਸ਼ਨ ਮਿਲ ਰਹੀ ਆ, ਬਾਕੀ ਕੋਈ ਸਹੂਲਤ ਨਹੀਂ ਮਿਲ ਰਹੀ ਉਹਨਾਂ ਨੂੰ। ਠੀਕ ਹੈ, ਪੰਜਾਬ ਸਰਕਾਰ ਕਹਿ ਰਹੀ ਹੈ ਅੱਸੀ, ਨੱਬੇ, ਸੌ ਪਰਸੈਂਟ ਵਾਲੇ ਆ ਜਾਓ, ਵੀ ਉਹਨਾਂ ਨੂੰ ਹਰ ਇਹ ਕੰਮ, ਮੰਨ ਲਓ ਉਹਨਾਂ ਨੂੰ ਟਰਾਈਸਾਈਕਲ ਦਿੰਦੇ ਆ, ਬੈਟਰੀ ਵਾਲੀ ਸਕੂਟਰੀ ਦਿੰਦੇ ਆ, ਉਹ ਅਗਲੇ ਕਹਿੰਦੇ ਨੇ ਵੀ ਤੁਹਾਡੇ ਅੱਸੀ ਪਰਸੈਂਟ ਨਹੀਂ ਬਣਿਆ ਹੋਇਆ, ਨੱਬੇ ਪਰਸੈਂਟ, ਸੌ ਪਰਸੈਂਟ ਨਹੀਂ ਬਣਿਆ, ਸੱਠ ਪਰਸੈਂਟ ਬਣਿਆ, ਤੇ ਅਸੀਂ ਨਹੀਂ ਦੇਣਾ। ਕਿਉਂਕਿ ਕੁਝ ਕੁਝ ਲੋਕਾਂ ਦੇ, ਸਾਰਿਆਂ ਦੇ ਉਹਨਾਂ ਨੇ ਜਦੋਂ ਆਨਲਾਈਨ ਹੋਇਆ ਸੀ ਸੱਠ ਪਰਸੈਂਟ ਕੀਤਾ ਗਿਆ ਸੀ। ਹਾਂਜੀ ਹਾਂਜੀ, ਅੱਸੀ ਅੱਸੀ ਪਰਸੈਂਟ ਵਾਲੇ ਨੂੰ ਮਿਲਦਾ ਹੈ, ਨੱਬੇ ਤੇ ਸੌ ਵਾਲਿਆਂ ਨੂੰ ਮਿਲਦਾ ਹੈ।
ਬਾਕੀ ਸਹੂਲਤਾਂ ਸਾਰੀਆਂ ਮਿਲ ਰਹੀਆਂ ਨੇ?
ਹਾਂਜੀ, ਬਾਕੀ ਸਹੂਲਤਾਂ ਸਾਰੀ ਮਿਲੇ। ਬਾਕੀ ਅਜੇ ਰਾਸ਼ਨ ਕਾਰਡ ਵਿਚਾਰਿਆਂ ਨੂੰ ਅਜੇ ਪਤਾ ਨਹੀਂ ਅਪਲਾਈ ਕੀਤਾ ਕਿ ਨਹੀਂ ਕੀਤਾ, ਉਹ ਵੀ ਬਣ ਰਹੇ ਨੇ। ਤੇ ਸਾਡੀ ਮੰਗ ਬਸ ਹੈਂਡੀਕੈਪ ਦੀ ਖੱਜਲ ਖੁਆਰੀ ਨਾ ਕਰਨ, ਬਸ ਅਸੀਂ ਇਹ ਅਪੀਲ ਕਰਦੇ ਹਾਂ।
ਸਰਟੀਫਿਕੇਟ ਦਾ ਮਸਲਾ ਇਹ ਹੀ ਹੈ ਕਿ ਸਾਡੇ ਪਹਿਲਾਂ ਸੀਗਾ ਸੌ ਪਰਸੈਂਟ, ਫਿਰੋਜ਼ਪੁਰ ਤੋਂ ਬਣਿਆ ਸੀਗਾ। ਹੁਣ ਜ਼ਿਲ੍ਹਾ ਫਾਜ਼ਿਲਕਾ ਜਦੋਂ ਦਾ ਬਣਿਆ, ਇੱਥੋਂ ਦੋ ਹਜ਼ਾਰ ਉੱਨੀ ਚ ਮੈਂ ਬਣਵਾਇਆ ਸਰਟੀਫਿਕੇਟ, ਮੇਰਾ ਬਣਾਤਾ ਉਹਨਾਂ ਸੱਤਰ ਪਰਸੈਂਟ। ਸੱਤਰ ਪਰਸੈਂਟ ਵਾਲੇ ਨੂੰ ਸਹੂਲਤ ਤਾਂ ਮਿਲਦੀ ਨਹੀਂ ਕੋਈ, ਠੀਕ ਹੈ ਜੀ। ਸੱਠ ਸੱਤਰ ਵਾਲੇ ਨੂੰ ਸਹੂਲਤ ਮਿਲਦੀ, ਜਿਹੜੇ ਸਰ ਕੋਲ ਜਾਈਏ ਸਾਨੂੰ ਅਫਸਰ ਨਹੀਂ ਮਿਲਦੇ। ਵਿਦ ਡਿਊਟੀ ਹੈ ਜਿਨ੍ਹਾਂ ਦੀ ਆਪਣੀ ਡਿਊਟੀ ਤੇ ਡਿਊਟੀ ਦੇ ਟਾਈਮ ਤਾਂ ਹੋਣਾ ਜ਼ਰੂਰੀ ਹੈ। ਕੋਈ ਚੜ੍ਹਨ ਵਾਸਤੇ ਸਹੂਲਤ ਨਹੀਂ ਮਿਲੀ ਹੈ। ਅੰਗਹੀਣ ਸਾਡੇ ਜਿਹੜੇ ਭਰਾ ਆ, ਭੈਣਾਂ ਆ, ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਮਤਲਬ ਕਿ ਆਉਣ ਜਾਣ ਨੂੰ ਕੋਈ ਸਾਥ ਨਹੀਂ ਦਿੱਤਾ। ਮੇਰਾ ਸਰਟੀਫਿਕੇਟ ਹੈ ਪਹਿਲਾਂ ਸੌ ਪਰਸੈਂਟ ਸੀਗਾ ਜਦੋਂ ਫਿਰੋਜ਼ਪੁਰ ਬਣਿਆ, ਹੁਣ ਮੇਰਾ ਸੱਤਰ ਪਰਸੈਂਟ ਹੈ ਜੀ। ਸਾਡੀ ਤਾਂ ਗੱਲ ਕਿਸੇ ਨਾਲ ਕੋਈ ਕੰਟੈਕਟ ਹੀ ਨਹੀਂ ਹੋਇਆ, ਗੱਲਬਾਤ ਹੀ ਨਹੀਂ ਹੁੰਦੀ ਪਈ। ਕਿਹਦੇ ਕੋਲ ਜਾਈਏ, ਉਹ ਅੰਦਰ ਹੈ ਹੀ ਨਹੀਂ ਗੱਲ। ਮੇਰੇ ਹਿਸਾਬ ਨਾਲ ਸੌ ਸੀਗਾ ਤੇ ਵੀਹ ਘਟਾ ਕੇ ਅੱਸੀ ਤਾਂ ਬਣਾਉਣਾ ਕੋਈ ਮੈਨੂੰ। ਜੇ ਅੱਸੀ ਵਾਲਿਆਂ ਨੂੰ ਸਹੂਲਤ ਮਿਲਦੀ, ਅੱਸੀ ਤੇ ਸਹੂਲਤ ਤਾਂ ਮਿਲ ਜੂਗੀ ਮੈਨੂੰ।
ਕੋਈ ਸਹੂਲਤ ਨਹੀਂ ਮਿਲ ਰਹੀ?
ਮੈਨੂੰ ਦਸ ਸਾਲਾਂ ਤੋਂ ਕੋਈ ਸਹੂਲਤ ਨਹੀਂ ਮਿਲੀ। ਦਸ ਸਾਲ ਹੋ ਗਏ ਮੈਨੂੰ ਕੋਈ। ਮੇਰੇ ਉਹਦੇ ਨਾਲ ਤੱਕ ਜਾਨੀ ਸਰ ਕੈਂਪ ਸੀਗਾ, ਕੈਂਪ ਵਿੱਚ ਪਹੁੰਚੇ ਅਸੀਂ। ਮੈਨੂੰ ਮਤਲਬ ਕਿ ਤੁਹਾਨੂੰ ਟਰਾਈ ਸਾਈਕਲ ਦੋ ਹਜ਼ਾਰ ਬਾਈ ਚ ਦਿੱਤਾ ਗਿਆ ਹੈ। ਉਹਨਾਂ ਚੈੱਕ ਜਿਹੜੇ ਅਫਸਰ ਬੈਠੇ ਸੀ ਮੌਕੇ ਤੇ, ਉਹਨਾਂ ਚੈੱਕ ਕੀਤਾ, ਉਹਦੇ ਤੁਹਾਡੇ ਨਾਂ ਤੇ ਟਰਾਈ ਸਾਈਕਲ ਪਾਇਆ ਗਿਆ ਹੈ। ਮੈਂ ਕਿ ਮੈਂ ਤਾਂ ਦਸ ਸਾਲ ਹੋ ਗਏ, ਮੈਨੂੰ ਸਹੂਲਤ ਮਿਲੀ ਨਹੀਂ। ਮੇਰੇ ਤੋਂ ਪਹਿਲਾਂ ਖੌੜੀਆਂ ਸੀਗੀਆਂ ਅਲਮੀਨੀਅਮ ਦੀ ਰਾਤ ਤੋਂ ਦਸ ਸਾਲ ਪਹਿਲਾਂ, ਜਦੋਂ ਉਹਨਾਂ ਦੀ ਮਿਆਦ ਖਤਮ ਹੋ ਗਈ, ਟੁੱਟ ਗਈਆਂ, ਤੇ ਮੈਂ ਲੱਕੜ ਦੀ ਬਣਵਾਈਆਂ। ਆ ਦੇਖੋ, ਪ੍ਰੂਫ ਹੈ ਮੇਰੇ ਕੋਲ, ਲੱਕੜ ਦੀ ਚੱਲਦਾ। ਮੈਨੂੰ ਜੇ ਪ੍ਰੂਫ ਮਿਲੀਆਂ ਹੁੰਦੀਆਂ ਕੋਈ ਚੀਜ਼ ਤਾਂ ਫਿਰ ਮੈਂ ਲੱਕੜ ਦੀ ਥੋੜੀਆਂ ਕਿਉਂ ਬਣਵਾਉਂਦਾ? ਇਹ ਤਾਂ ਹੁਣ ਮੇਰੀ ਏਜ ਹੋ ਗਈ ਪੱਚੀ ਸਾਲ, ਸੰਭਾਲੇ ਨੂੰ ਮੈਨੂੰ ਹੋ ਗਿਆ ਪੰਦਰਾਂ ਅਠਾਰਾਂ ਸਾਲ ਸੰਭਾਲਾ ਹੋ ਗਿਆ, ਅੱਠ ਨੌਂ ਸਾਲ ਹੀ ਹੋ ਗਏ ਮੈਂ ਧੱਕੇ ਖਾਂਦਾ ਫਿਰਦਾ। ਮੰਗ ਇਹ ਕਰਨਾ ਚਾਹੁੰਦੇ ਆ ਵੀ ਜਿਹੜੇ ਮੰਨ ਕੇ ਚੱਲੋ ਸਾਨੂੰ ਪ੍ਰੋਬਲਮ ਨੇ ਤੇ ਸਾਡੀਆਂ ਪ੍ਰੋਬਲਮ ਸੋਲਵ ਕੀਤੀਆਂ ਜਾਵਣ। ਮੌਕੇ ਤੇ ਜਿਹੜੇ ਅਫਸਰ ਨੇ, ਅਫਸਰ ਸਾਡੀ ਗੱਲਬਾਤ ਸੁਣਨ। ਜੇ ਸਾਨੂੰ ਕੋਈ ਸਹੂਲਤ ਚਾਹੀਦੀ, ਸਾਡੀ ਸਹੂਲਤ ਜਿਹੜਾ ਬਣਦਾ ਹੱਕ ਸਾਨੂੰ ਮਿਲਣਾ ਚਾਹੀਦਾ। ਬਹੁਤ ਹੈ, ਮਤਲਬ ਕਿ ਸੌ ਤੋਂ ਪਲੱਸ ਆ। ਬਾਕੀ ਉੱਥੇ ਬੈਠੇ ਸੇਵਾ ਅੱਛਾ ਕਿਸਾਨ ਭਲਾਈ ਦਫ਼ਤਰ 'ਚ ਬੈਠਿਆ, ਉੱਥੇ ਬਿਠਾ ਰੱਖਿਆ, ਬਾਕੀ ਜਿਹੜੇ ਨਹੀਂ ਪੂਰੇ ਚੱਲ ਸਕ।
ਤੇ ਸਾਰਿਆਂ ਨੂੰ ਇਹੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਇਹੀ ਪਰੇਸ਼ਾਨੀ ਆ ਰਹੀ।
ਇੱਥੇ ਸਰਟੀਫਿਕੇਟ ਪਰ ਆਏ।
ਕੀ ਸਰਟੀਫਿਕੇਟ ਦਾ ਕੀ
ਅੱਗੇ ਫਿਰੋਜ਼ਪੁਰ ਬਣਿਆ ਹੋਇਆ ਸੀ ਨੱਬੇ ਪਰਸੈਂਟ ਤੇ ਹੁਣ ਸੱਠ ਪਰਸੈਂਟ ਇੱਥੋਂ ਵਾਲਾ ਬਣਾਇਆ।
ਅੱਛਾ, ਕੀ ਵਜ੍ਹਾ ਕੀ, ਕਿਉਂ ਬਣਾਇਆ?
ਵਜ੍ਹਾ ਕੀ ਕੀ ਪਤਾ ਵਜ੍ਹਾ ਕੀ ਬਣਾਈ ਨੇ।
ਕੀ ਕਿਹਾ ਕੀ ਜਾ ਰਿਹਾ ਡਾਕਟਰਾਂ ਵੱਲੋਂ?
ਅੱਗੇ ਕੋਈ ਨੀ ਗੱਲ ਕਹੀ ਨੇ, ਉਹਨੇ ਇਹ ਕਾਗਜ਼ ਭਰ ਤੇ ਦੇ ਦਿੱਤੇ ਨੇ ਤਾਂ ਉਹਨੇ ਸੱਠ ਪਰਸੈਂਟ ਬਣਾ ਦਿੱਤਾ। ਕੋਲ ਇਹ ਹੈ, ਹਾਂ, ਕੋਈ ਬੈਟਰੀ ਵਾਲਾ ਮਿਲਦਾ ਨਹੀਂ ਨਾ, ਸੱਠ ਪਰਸੈਂਟ ਤੋਂ ਉਹ ਤਾਂ ਚੱਕਦੇ ਹੀ ਨਹੀਂ, ਨੱਬੇ ਪਰਸੈਂਟ ਨੂੰ ਚੱਕਦੇ ਨੇ ਜਾਂ ਸੌ ਵਾਲੇ ਨੂੰ ਚੱਕਦੇ ਨੇ। ਪਹਿਲੇ ਨੱਬੇ ਪਰਸੈਂਟ ਸੀ ਫਿਰੋਜ਼ਪੁਰ ਵਾਲਾ।
ਦੋਨੋਂ ਲੱਤਾਂ ਤੁਹਾਡੀਆਂ ਅਪਾਹਜ?
ਦੋਨੇ ਦੋਨੇ।
ਇਹ ਜੀ ਇਹ ਹੈਂਡੀਕੈਪਟ ਭਰਾਵਾਂ ਦਾ ਚਾਰ ਤਰੀਕ ਨੂੰ ਅਸੀਂ ਨਾ ਕੈਂਪ ਲਾਇਆ ਸੀਗਾ ਜਾਨੀ ਸਰ, ਉੱਥੇ ਪਤਾ ਲੱਗਿਆ, ਧਿਆਨ ਚ ਆਏ ਆ। ਵੇਖੋ, ਅਠਾਰਾਂ ਤਾਂ ਮੇਰੇ ਕੋਲੇ ਸਬੂਤ ਨੇ। ਇਹ ਇਹਨਾਂ ਦੇ ਪਹਿਲਾਂ ਨੱਬੇ ਪਰਸੈਂਟ ਜਾਂ ਸੌ ਪਰਸੈਂਟ ਦੇ ਇਹਨਾਂ ਕੋਲੇ ਯੂਡੀਆਈਡੀ ਕਾਰਡ ਹੈਗੇ ਨੇ, ਕਿਸੇ ਕੋਲੇ ਫੋਟੋ ਸਟੇਟ ਹੈ, ਕਿਸੇ ਕੋਲ ਓਰੀਜਨਲ ਹੈ। ਤਾਂ ਹੁਣ ਕੋਈ ਜਿਹੜਾ ਕੋਈ ਦੋ ਚਾਰ ਸਾਲਾਂ ਬਾਅਦ ਅਪਡੇਸ਼ਨਾਂ ਹੋਈਆਂ ਨੇ, ਤਾਂ ਉਹਦੇ ਵਿੱਚ ਕਿਸੇ ਦਾ ਸੱਠ ਪਰਸੈਂਟ, ਕਿਸੇ ਦਾ ਸੱਤਰ ਪਰਸੈਂਟ ਯੂਡੀਆਈਡੀ ਕਾਰਡ ਬਣਾ ਦਿੱਤਾ ਗਿਆ। ਜਿਹੜੀਆਂ ਕੋਈ ਪ੍ਰਾਈਵੇਟ ਸੰਸਥਾਵਾਂ, ਜਿਵੇਂ ਉਹ ਅਲਿਮਕੋ ਨੇ ਲਾਇਆ ਸੀ ਕੈਂਪ, ਉਹਨਾਂ ਦੀ ਸ਼ਰਤ ਹੈ ਵੀ ਜਿਹੜਾ ਅੱਸੀ ਪਰਸੈਂਟ ਤੱਕ ਤੁਸੀਂ ਜੇ ਹੈਂਡੀਕੈਪਟ ਹੋ, ਤੁਹਾਨੂੰ ਅਸੀਂ ਬੈਟਰੀ ਵਾਲੀਆਂ ਵੀਲ ਚੇਅਰ ਦਿੰਦੇ ਆ। ਤੇ ਜਿੰਦੇ ਹੁਣ ਪਹਿਲਾਂ ਤਾਂ ਨੱਬੇ ਸੌ ਹੈਗਾ ਸੀਗਾ, ਹੁਣ ਉਹਦਾ ਸੱਠ ਜਾਂ ਸੱਤਰ ਪਰਸੈਂਟ ਹੈ, ਉਹ ਵਾਂਝੇ ਰਹਿ ਗਏ। ਕੋਈ ਇੱਥੋਂ ਦੋ ਦੋ ਜਾਣੇ ਟੈਕਸੀ ਤੇ ਹਜ਼ਾਰ ਹਜ਼ਾਰ ਰੁਪਈਆ ਲਾ ਕੇ ਉੱਥੇ ਗਏ ਵੀ ਸਾਨੂੰ ਅੱਜ ਮਿਲ ਜਾਣਗੀਆਂ। ਉੱਥੇ ਜਾ ਕੇ ਠੁੱਸ ਹੋ ਕੇ ਆ ਗਏ ਵੀ ਸਾਡੇ ਕੋਲ ਤਾਂ ਸਰਟੀਫਿਕੇਟ ਸੱਠ ਸੱਤਰ ਦਾ। ਉਹਨਾਂ ਕੋਲੇ ਪਹਿਲਾਂ, ਆ ਵੇਖੋ ਸਾਰੇ ਸਬੂਤ ਨੇ, ਪਹਿਲਾਂ ਉਹਨਾਂ ਕੋਲੇ ਸੌ ਜਾਂ ਨੱਬੇ ਪਰਸੈਂਟ ਵਾਲੇ ਵੀ ਹੈਗੇ ਨੇ ਤੇ ਹੁਣ ਜਿਹੜੇ ਮੌਕੇ ਤੇ ਚੱਲ ਰਹੇ ਨੇ, ਅਪਡੇਟ ਹੋਏ ਨੇ, ਉਹ ਸੱਠ ਸੱਤਰ ਪਰਸੈਂਟ ਦੇ ਆ। ਹੁਣ ਐਸਓ ਸਾਹਿਬ, ਐਸਐਮਓ ਸਾਹਿਬ ਦੀ ਵੇਟ ਕਰ ਰਹੇ ਆ, ਕੋਈ ਦੋ ਘੰਟੇ ਤਕਰੀਬਨ ਹੋ ਗਏ ਆ। ਦੋ ਵਾਰੀ ਗੱਲ ਕਰ ਚੁੱਕੇ ਆ ਘੰਟੇ ਘੰਟੇ ਦੇ ਵਕਫੇ ਤੇ, ਦਸ ਦਸ ਮਿੰਟ ਦਾ ਕਹਿ ਰਹੇ ਆ, ਬਸ ਆਉਣੇ ਆ ਜੀ, ਆਉਣੇ ਆ। ਵੇਟ ਕਰ ਰਹੇ ਆ, ਕਰਦੇ ਆ, ਦੇਖੋ ਕਦੋਂ ਤੱਕ ਆਉਂਦੇ ਆ। ਇਹ ਤਾਂ ਜਿਹੜਾ ਹਲਕੇ ਦਾ ਐਸਐਮਓ ਹੁੰਦਾ ਸਰਕਾਰੀ ਹਸਪਤਾਲ, ਜੇ- ਜਿਵੇਂ ਹੁਣ ਸਾਡੇ ਕੋਲੇ ਜਲਾਲਾਬਾਦ ਤੇ ਫਾਜ਼ਿਲਕਾ ਹਲਕੇ ਦੇ ਆ, ਇੱਕ ਅੱਧਾ ਸ਼ਾਇਦ ਜਿਹੜਾ ਅਬੋਹਰ ਦਾ, ਤਾਂ ਉਹ ਜਿਹੜਾ ਐਸਐਮਓ ਹਲਕੇ ਦਾ ਹੁੰਦਾ ਸਰਕਾਰੀ ਹਸਪਤਾਲ ਦਾ, ਉਹਨਾਂ ਦੁਆਰਾ ਹੀ ਬਣਾਏ ਜਾਂਦੇ ਆ। ਮੰਗੇ ਜਿਹੜਾ ਇਹਨਾਂ ਦਾ ਹੱਕ ਹੈ। ਹੁਣ ਆਹ ਦੇਖੋ ਤੁਸੀਂ, ਇਹਦੀਆਂ ਦੋਨੇ ਲੱਤਾਂ ਹੀ ਜਿਹੜੀਆਂ ਨਹੀਂ ਹੈਗੀਆਂ, ਇਹ ਹੁਣ ਸੱਠ ਪਰਸੈਂਟ ਦਾ ਤਾਂ ਸਰਟੀਫਿਕੇਟ ਬਣਾ ਦਿੱਤਾ ਗਿਆ। ਇਹ ਕਿਵੇਂ ਵਾਜਬ ਹੈ ਗੱਲ ਵੀ ਸੱਠ ਪਰਸੈਂਟ ਹੈ ਇਹ, ਜਿਹੜਾ ਚੱਲ ਹੀ ਨਹੀਂ ਸਕਦਾ, ਕਿਤੇ ਵੀ ਜਾ ਜਾ ਨਹੀਂ ਸਕਦਾ? ਤੇ ਇਹਨੂੰ ਹੁਣ ਜਿਹੜਾ ਇਹਦੇ ਕੋਲ ਪਹਿਲਾਂ ਸੌ ਪਰਸੈਂਟ ਵਾਲਾ ਵੀ ਕਾਪੀ ਹੈਗੀ ਆ ਆ ਪਹਿਲਾਂ ਨੱਬੇ ਪਰਸੈਂਟ ਸੀਗਾ, ਹੁਣ ਸੱਠ ਪਰਸੈਂਟ ਹੈ। ਸਹੂਲਤਾਂ ਇਹਨਾਂ ਨੂੰ ਜਿਹੜੀਆਂ ਕੋਈ ਸਰਕਾਰੀ ਹੋਣਗੀਆਂ, ਉਹਦੇ ਬਾਰੇ ਤਾਂ ਆਪਾਂ ਨੂੰ ਪਤਾ ਨਹੀਂਗਾ। ਇਹਦਾ ਪ੍ਰਾਈਵੇਟ ਅਸੀਂ ਕੈਂਪ ਕਈ ਸੱਜਣਾ ਨੇ ਰਲ ਕੇ ਲਾਇਆ ਸੀਗਾ ਪ੍ਰਾਈਵੇਟ ਤੌਰ ਤੇ, ਉਹਦੇ ਵਿੱਚ ਇਹ ਗੱਲ ਬਾਹਰ ਆਈ, ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਸਰਕਾਰ ਦੇ ਇਹੋ ਜਿਹੇ ਨਿਕੰਮੇ ਕੰਮ ਨੇ ਜਾਂ ਡਾਕਟਰਾਂ ਦੇ, ਵੀ ਪਹਿਲਾਂ ਸੌ ਪਰਸੈਂਟ ਨੱਬੇ ਪਰਸੈਂਟ ਦੇ ਸਰਟੀਫਿਕੇਟ ਬਣ ਗਏ, ਇਹ ਜੈਨੂਅਨ ਹੈਗਾ ਵੀ ਨੱਬੇ ਜਾਂ ਸੌ ਪਰਸੈਂਟ ਹੈ, ਤਾਂ ਹੁਣ ਇਹਨਾਂ ਦੇ ਅਪਡੇਟ ਕਰਕੇ ਸੱਠ ਸੱਤਰ ਪਰਸੈਂਟ ਕਿਵੇਂ ਹੋ ਗਈ? ਇਹ ਅਸੀਂ ਸਵਾਲ ਪੁੱਛਣਾ ਹੈ ਅੱਜ ਇਹਨਾਂ ਨੂੰ। ਕਿਸੇ ਦਾ ਤਿੰਨ ਚਾਰ ਸਾਲ ਪਹਿਲਾਂ ਹੈ, ਕਿਸੇ ਦਾ ਦਸ ਸਾਲ ਪਹਿਲਾਂ ਜਿਹੜਾ ਨੱਬੇ ਸੌ ਵਾਲੇ ਸੀਗੇ, ਤਾਂ ਕਿਸੇ ਦਾ ਦੋ ਹਜ਼ਾਰ ਉੱਨੀ ਚ ਅਪਡੇਟ ਹੋ ਗਏ, ਸੱਠ ਸੱਤਰ ਹੋ ਗਿਆ, ਕਿਸੇ ਦਾ ਤੇਈ ਚ ਹੋਇਆ, ਕਿਸੇ ਦਾ ਇੱਕੀ ਚ ਹੋਇਆ। ਇਹ ਤਾਂ ਸਾਨੂੰ ਪਤਾ ਹੀ ਹੋਣ ਲੱਗਿਆ ਨਾ, ਚਾਰ ਤਰੀਕ ਨੂੰ ਪਤਾ ਲੱਗਿਆ। ਸਾਡੇ ਨਾਲ ਜਿਹੜੇ ਸਬੂਤ ਲੈ ਕੇ ਆਏ ਆ ਅਠਾਰਾਂ ਨੇ, ਉਂਝ ਇਹਨਾਂ ਦੀ ਜ਼ਬਾਨੀ ਹੈ ਆਪਦੀ ਵੀ ਜਿਵੇਂ ਇਹਨਾਂ ਦਾ ਆਪਸ ਵਿੱਚ ਕੋਈ ਗਰੁੱਪ ਬਣਿਆ ਹੈ ਹੈਂਡੀਕੈਪਟ ਵੀਰਾਂ ਦਾ, ਇਹ ਕਹਿੰਦੇ ਆ ਸਾਡੇ ਇੱਕ ਸੌ ਵੀਹ ਤੀਹ ਦੇ ਕਰੀਬ ਹੈਗੇ ਆ ਵੀ ਜਿਨ੍ਹਾਂ ਦੇ ਸਰਟੀਫਿਕੇਟ ਪਹਿਲਾਂ ਸੌ ਨੱਬੇ ਵਾਲੇ ਸੀਗੇ, ਹੁਣ ਘੱਟ ਹੋ ਗਏ ਆ, ਸੱਠ ਸੱਤਰ ਵਾਲੇ ਆ। ਇਹ ਤਾਂ ਹੁਣ ਡਾਕਟਰ ਦੱਸਣਗੇ ਨਾ, ਇਹ ਤਾਂ ਡਾਕਟਰ ਦੱਸਣਗੇ। ਹੁਣ ਆਪਾਂ ਜਾਂ ਮੈਨੂੰ ਜਾਂ ਤੁਹਾਨੂੰ ਕਿਵੇਂ ਪਤਾ ਹੋਊਗਾ? ਨਾ ਹੀ ਇਹਨੂੰ ਪਤਾ। ਹਾਂ, ਪੋਲੀਓ ਬਚਪਨ ਤੋਂ ਹੀ ਹੋ ਜਾਂਦਾ, ਕਿਸੇ ਦਾ ਜਨਮ ਹੀ ਵਿਚਾਰੇ ਦੇ ਐਵੇਂ ਹੁੰਦਾ, ਕੋਈ ਜਨਮ ਤੋਂ ਬਾਅਦ ਪੋਲੀਓ ਦਾ ਸ਼ਿਕਾਰ ਹੋ ਜਾਂਦਾ ਤਾਂ ਅੰਗਹੀਨ ਹੋ ਜਾਂਦਾ।
ਕਿਸੇ ਐਨਜੀਓ ਦੇ ਥਰੂ ਆਏ ਸੀਗੇ ਉਹ। ਕਿਸੇ ਦਾ ਅਲੱਗ-ਅਲੱਗ ਇਸ਼ੂ ਹੈ, ਜਿਵੇਂ ਪੁਰਾਣੇ ਸਰਟੀਫਿਕੇਟ ਬਣੇ ਹੈ, ਕੋਈ ਦੋ ਹਜ਼ਾਰ ਤੇਰਾਂ ਦਾ ਬਣਿਆ ਸੀ, ਕੋਈ ਬਾਰਾਂ ਦਾ ਬਣਿਆ ਹੋਇਆ ਹੈ। ਉਸ ਤੋਂ ਪਹਿਲਾਂ ਵਾਲੇ 'ਚ ਕਿਸੇ ਦੀ ਪਰਸੈਂਟੇਜ ਵੱਧ ਸੀ, ਤੇਰਾਂ ਵਾਲੇ 'ਚ ਘੱਟ ਸੀ। ਉਹਨਾਂ ਨੂੰ ਡਾਊਟ ਸੀਗਾ ਵੀ ਇਦਾਂ ਕਿਉਂ ਹੈ, ਬਟ ਉਸ ਟਾਈਮ ਦਾ ਸਾਨੂੰ ਕੋਈ ਪਤਾ ਨਹੀਂ ਕੀ ਇਸ਼ੂ ਹੈ, ਕੀ ਨਹੀਂ। ਇਸ ਲਈ ਮੈਂ ਇਹਨਾਂ ਨਾਲ ਕੀ ਕੀਤਾ, ਇਹਨਾਂ ਨੂੰ ਕਿਹਾ ਵੀ ਸਰੈਂਡਰ ਕਰਾ ਕੇ ਦੁਬਾਰਾ ਐਗਜ਼ਾਮਿਨ ਕਰਾ ਸਕਦੇ ਆ। ਉਹਦੇ ਨਾਲ ਕੀ ਹੈ, ਐਗਜ਼ੈਕਟ ਤੁਹਾਡੀ ਪਰਸੈਂਟੇਜ, ਨਾਲੇ ਡਾਊਟ ਕਲੀਅਰ ਹੋ ਜਾਊਗਾ, ਨਾਲੇ ਪਰਸੈਂਟੇਜ ਪਤਾ ਲੱਗ ਜੂ। ਬਾਕੀ ਕੁਝ ਬਿਮਾਰੀਆਂ ਐਵੇਂ ਹੁੰਦੀਆਂ ਜਿਹੜੀਆਂ ਵਿਦ ਟਾਈਮ ਇੰਪਰੂਵ ਕਰ ਜਾਂਦੀਆਂ, ਉਸ ਕਰਕੇ ਪਰਸੈਂਟੇਜ ਕਈ ਵਾਰ ਘੱਟ ਵੀ ਸਕਦੀ ਹੁੰਦੀ ਹੈ। ਬਟ ਫਿਰ ਵੀ ਅਸੀਂ ਉਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਕਹਿਤਾ ਵੀ ਦੁਬਾਰਾ ਐਗਜ਼ਾਮਿਨ ਕਰਾ ਕੇ ਤੇ ਦੁਬਾਰਾ ਚੈੱਕ ਕਰਾ ਦੇ। ਉਹ ਫਾਰਮੂਲੇਜ਼ ਹੁੰਦੇ ਆ ਡਿਫਰੈਂਟ ਡਿਫਰੈਂਟ ਕੈਲਕੂਲੇਟ ਕਰਨ ਦੇ, ਉਹ ਅਸੀਂ ਆਰਥੋਪੈਡਿਸ਼ੀਅਨਸ ਕੋਲ ਭੇਜਤਾ। ਉਹ ਇਮੀਡੀਏਟ ਉਹਨਾਂ ਨੂੰ ਦੁਬਾਰਾ ਚੈੱਕ ਕਰਕੇ ਜੋ ਐਗਜ਼ੈਕਟ ਪਰਸੈਂਟੇਜ ਹੋਈ, ਉਸ ਹਿਸਾਬ ਨਾਲ ਬਣਾ ਦੇਣੀ ਹੈ। ਦੋ ਹਜ਼ਾਰ ਤੇਰਾਂ ਦਾ ਹੁਣ ਉਹਦੇ ਬਾਰੇ ਮੈਂ ਕੀ ਕਮੈਂਟ ਕਰ ਸਕਦਾ? ਆਮ ਤੌਰ ਤੇ ਇਦਾਂ ਦੀ ਐਡੀ ਵੱਡੀ ਮਿਸਟੇਕ ਨਹੀਂ ਹੁੰਦੀ, ਬਟ ਫਿਰ ਵੀ ਜੇ ਕੁਝ ਪ੍ਰੋਬਲਮ ਕਿਸੇ ਨੂੰ ਲੱਗਦੀ ਹੈ, ਅਸੀਂ ਤਾਂ ਦੁਬਾਰਾ ਐਗਜ਼ਾਮਿਨ ਕਰਾ ਰਹੇ ਹਾਂ। ਨਹੀਂ, ਉਹ ਕਲੀਅਰ ਕੱਟ ਮੇਰੀ ਸਭੀ ਮੈਡੀਕਲ ਆਫੀਸਰਸ, ਜਿੰਨੇ ਵੀ ਸਪੈਸ਼ਲਿਸਟ ਹੈ ਜੋ ਹੈਂਡੀਕੈਪ ਸਰਟੀਫਿਕੇਟ ਨੂੰ ਡੀਲ ਕਰਦੇ ਆ, ਉਹਨਾਂ ਨੂੰ ਪਹਿਲਾਂ ਵੀ ਮੈਂ ਗਾਈਡ ਕੀਤਾ ਸੀ। ਦੁਬਾਰਾ ਮੇਰੇ ਸਟ੍ਰਿਕਟ ਆਰਡਰ ਹੈ ਵੀ ਜਿਹੜਾ ਵੀ ਹੈਂਡੀਕੈਪ ਪੇਸ਼ੈਂਟ ਹੈ, ਉਹ ਉੱਪਰ ਨਹੀਂ ਜਾਊਗਾ, ਉਹਨਾਂ ਦਾ ਐਗਜ਼ਾਮੀਨੇਸ਼ਨ ਓਪੀਡੀ ਰੂਮ 'ਚ ਹੀ ਹੋਊਗਾ। ਤੇ ਇਹ ਦੁਬਾਰਾ ਮੈਂ ਉਹਨਾਂ ਨੂੰ ਇੰਸਟਰਕਟ ਕਰਤਾ ਵੀ ਜੋ ਵੀ ਜੇ ਆਪਰੇਟ ਕਰ ਰਹੇ ਹੈ ਜਾਂ ਫਿਰ ਕੋਈ ਡੀਲ ਕਰ ਰਿਹਾ ਹੈ ਸਿਜ਼ੇਰੀਅਨ ਵਗੈਰਾ ਨੂੰ, ਉਹਨਾਂ ਨੂੰ ਕਹਿਤਾ ਵੀ ਹੁਣੇ ਜਦੋਂ ਫ੍ਰੀ ਹੁੰਦੇ ਆ, ਆ ਕੇ ਆਪਣੇ ਰੂਮ 'ਚ ਆ ਕੇ ਐਗਜ਼ਾਮਿਨ ਕਰਨ। ਨਹੀਂ, ਲੋਕ ਕਈ ਵਾਰ ਕੀ ਹੁੰਦਾ, ਡਾਕਟਰ ਬਿਜ਼ੀ ਹੁੰਦਾ ਆਪਰੇਟ ਕਰਨ 'ਚ, ਉਹਦੇ ਚੱਕਰ 'ਚ ਜਿਵੇਂ ਕੋਈ ਜਲਦਬਾਜ਼ੀ 'ਚ ਚਲਾ ਗਿਆ ਹੋਵੇ ਤਾਂ ਕੋਈ ਚਲਾ ਗਿਆ ਹੋਵੇ, ਬਟ ਅੱਗੇ ਅਸੀਂ ਕਦੇ ਨਹੀਂ ਇੱਦਾਂ ਦਾ ਹੋਣ ਦਿੱਤਾ।
ਇੱਕ ਸੋ
ਗਰਾਊਂਡ ਫਲੋਰ ਤੇ ਐਗਜ਼ਾਮਿਨ ਹੁੰਦਾ, ਓਪੀਡੀ ਰੂਮ 'ਚ ਐਗਜ਼ਾਮਿਨ ਹੁੰਦਾ।
ਇੱਕ ਸੋਮਵਾਰ ਤੇ ਵੀਰਵਾਰ ਸ਼ਾਇਦ ਦੋ ਵਾਰ ਹੀ ਰੱਖੇ ਗਏ।
ਸੋਮਵਾਰ ਤੇ ਵੀਰਵਾਰ ਰੱਖੇ ਗਏ ਜੀ।
ਉਹ ਵੀ ਕਹਿੰਦੇ ਵੀ ਸਾਨੂੰ ਸਮਾਂ ਨਹੀਂ ਉਹਨਾਂ ਦਿੱਤਾ ਜਾ ਰਿਹਾ ਮਰੀਜ਼ਾਂ ਕਰਕੇ, ਡਾਕਟਰ ਜ਼ਿਆਦਾ ਬਿਜੀ ਹੁੰਦੇ।
ਨਹੀਂ, ਅੱਜ ਤਾਈਂ ਕਦੇ ਮੈਂ ਮੇਰੇ ਕੋਲ ਕੋਈ ਨਹੀਂ ਲੈ ਕੇ ਆਇਆ ਜੀ। ਅੱਜ ਫਸਟ ਟਾਈਮ ਕੰਪਲੇਂਟ ਲੈ ਕੇ ਆਏ, ਉਹ ਵੀ ਅਸੀਂ ਔਨ the spot resolve ਕਰਤੀ ਹੈ ਜੋ ਪ੍ਰੋਬਲਮ ਸੀ। ਦਵਾਈ ਸਾਰੀ ਟੋਟਲੀ ਅੰਦਰ ਹੈ ਜੀ। ਉਹ ਮੈਂ ਤੁਹਾਡਾ ਜਿਹੜਾ ਤੁਸੀਂ ਕੀਤਾ ਸੀ, ਉਹਨੂੰ ਵੈਰੀਫਾਈ ਕਰ ਲਿਆ। ਉਹ ਚਲਾ ਹੋਰ ਰੂਮ 'ਚ ਗਿਆ ਸੀ, ਉਹ ਸੀਗੀ ਡੀ ਐਡਿਕਸ਼ਨ ਦੀ ਮੈਡੀਸਿਨ, ਉਹ ਪਿੱਛੇ ਮੇਨ ਸਟੋਰ 'ਚ ਮਿਲਦੀ ਹੈ। ਉਹਨੂੰ ਮੈਂ ਗਾਈਡ ਕਰਕੇ ਉੱਥੇ ਦਵਾ ਵੀ ਦਿੱਤੀ ਹੈ। ਉਸ ਚੀਜ਼ ਦਵਾਈ ਦੀ ਕੋਈ ਘਾਟ ਨਹੀਂ ਜੀ ਆਪਣੇ ਕੋਲ।